ਲਈ ਹੁਣ ਹੀ ਜੁਆਇਨ ਕੀਤਾ ਸੀਗਾ। ਠੀਕ ਹੈ। ਹੋਰ ਕਿੱਥੇ ਦੇ ਆ? ਕੀ ਕਰਿਆ, video ਕਾਲ ਲਾਈ?
ਬਾਈ ਯਾਰ Gkhan ਫਿਰਦਾ ਨਾ।
ਬਈ ਜੱਫੀ ਪਵਾ ਦਨੇ, ਉਹ ਖੜੀ ਕਾਰ ਉਹਦੇ ਦੀ।
ਅੱਛਾ ਯਾਰ ਬਾਈ, ਯਾਰ ਬਾਈ Gkhan ਆ ਗਿਆ, ਵਾਹ ਬਈ ਵਾਹ।
ਤੁਸੀਂ ਕਾਹਦੇ ਲਈ ਉੱਚੇ ਲਾਣਾ? ਖਿੱਚ ਕੇ ਬਸ ਐਨ ਖਿੱਚ ਕੇ ਰੱਖਿਓ ਕੰਮ।
ਯਾਰ ਮੈਂ ਨਾ ਬਹੁਤ ਗੱਡੀਆਂ ਦੇਖੀਆਂ, ਬਾਹਰ ਵੀ ਗਿਆ, ਦੁਬਈ ਗਿਆ, ਇੰਗਲੈਂਡ ਗਿਆ, ਆਸਟ੍ਰੇਲੀਆ ਗਿਆ, ਐਡਾ ਸਨਰੂਫ ਨਹੀਂ ਦਿੱਤਾ ਨਾ ਜਿੰਨਾ India ਵਾਲੀ ਕਾਰ ਨੇ ਦਿੱਤਾ ਨਾ। ਬਹੁਤ ਵੱਡਾ ਦੇਖ, ਇਹ ਆ ਇੱਥੋਂ ਲੈ ਕੇ ਇਹਦੇ ਲਾਗੋਂ ਹੀ ਇੱਥੋਂ ਲੈ ਕੇ ਉਹ ਤੱਕ ਪਿੱਛੇ ਤੱਕ। ਯਾਰ ਕਿਆ ਗੱਡੀ ਹੈ ਯਾਰ ਗੱਡੀ, ਤੁਹਾਨੂੰ ਚਾਨਣਾ ਪਾਉਣੇ ਆ। ਇਸ ਵੀਰ ਦੀ ਗੱਡੀ ਆ। ਇਹ ਸਵਿਫਟ ਤੇ ਲਾਈ ਫਿਰਦਾ ਸਨਰੂਫ। ਐਵੇਂ ਯਾਰ ਛੱਤ ਕੱਟਤੀ ਸਵਿਫਟ ਦੀ ਹੈ। ਉਹ ਤੁਹਾਡੀ ਭੈਣ ਦਾ ਵਾਲਾ ਕਲੋਲਾ ਕੰਮ। ਜਦੋਂ ਉਹਨੇ video ਕਾਲ ਕੀਤੀ ਮੈਨੂੰ ਲੱਗਾ ਡਿਫੈਂਡਰ ਤੇ ਬੈਠਾ ਭੈਣ ਹੈ।
ਬਾਈ ਕਹਿੰਦਾ ਗੱਡੀ ਕਿੱਥੇ ਲਾਈ ਆ ਤੂੰ ਆਪਦੀ?
ਹਾਂ।
ਮੈਂ ਬਾਈ ਕਹਿੰਦਾ ਕਿ ਆਹ ਖੜੀ ਆ। ਕਹਿੰਦਾ ਅੱਛਾ ਇਹਦੇ ਸੀਗਾ ਸਾਨੂੰ।
ਭੈਣ ਦਾ ਸਨਰੂਫ ਕਿੱਡਾ ਲਵਾਇਆ ਤੂੰ, ਆਪ ਕੀਤਾ ਕਾਂਡ?
ਹਾਂ।
ਵਧੀਆ ਵੀ।
ਵਾਹਿਗੁਰੂ ਵਾਹਿਗੁਰੂ। ਆਹ ਰਸਤੇ 'ਚ ਬਾਈ ਦੁਰਘਟਨਾ ਹੋਈ ਪਈ ਹੈ, ਧਿਆਨ ਨਾਲ ਜਾਇਆ ਕਰੋ, ਕਾਹਲ ਨਾ ਕਰਿਆ ਕਰੋ। ਮੈਨੂੰ ਲੱਗਦਾ ਬਾਈ ਨੇ ਮੁੜਨਾ ਹੋਣਾ ਇੱਧਰ ਤੇ ਅੱਗੇ ਟਰੱਕ ਆ ਗਿਆ। ਜੇ ਇੱਥੇ ਕੱਟ ਹੋਇਆ ਤਾਂ ਮੈਨੂੰ ਲੱਗਦਾ ਕੱਟ ਵੀ ਨਹੀਂ ਬਾਈ, ਵੈਸੇ ਵਿੱਚ ਵੱਜਿਆ, ਟੇਢੀ ਹੋਈ ਹੈ। ਆਹ ਨੰਬਰ ਹੈ 8280। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਹੀਂ ਮੁੜਨ ਵਾਲਾ ਹੈ ਨਹੀਂ ਬਾਈ, ਵੈਸੇ ਵੱਜੀ ਹੈ ਬਾਈ। ਧਿਆਨ ਨਾਲ ਆਇਆ ਕਰੋ ਹੁਣ।
ਵੈਸੇ ਘੜੀਸ ਕੇ ਲੈ ਗਿਆ।
ਹਾਂ ਵੀ ਇੱਕ ਤਾਂ ਹੁਣ ਧੁੰਦਾਂ ਪੈਣ ਲੱਗ ਜਾਣਗੀਆਂ, ਇੱਕ ਧੂੰਆਂ ਜਿਹਾ ਹੋਇਆ ਪਿਆ ਤੇ ਆਪਦਾ ਵੀ ਧਿਆਨ ਨਾਲ। ਤੇ ਬਾਕੀ ਚਲੋ ਮਜਬੂਰੀ 'ਚ ਬੰਦਾ ਲੇਟ ਫੇਟ ਹੋ ਜਾਂਦਾ। ਪਹਿਲੀ ਗੱਲ ਤਾਂ ਕੋਸ਼ਿਸ਼ ਕਰੋ ਵੀ ਲੇਟ ਹੋਇਆ ਨਾ ਜਾਵੇ, ਹੋ ਜਾਂਦਾ ਜਿਵੇਂ ਸਾਡੀ ਮਜਬੂਰੀ ਬਣ ਕੇ ਜੇ ਅਸੀਂ ਹੋ ਗਏ, ਤੇ ਆਪਦਾ ਆਰਾਮ ਨਾਲ ਧਿਆਨ ਨਾਲ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਨਵੇਲੇ ਬਲੌਗ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅਸੀਂ ਰਾਤ ਆ ਗਏ ਸੀ ਬਠਿੰਡੇ, ਤੇ ਵਿੱਚ ਹੀ ਅਸੀਂ ਜਿਹੜੀਆਂ video ਬਠਿੰਡੇ ਦੀਆਂ ਐਡ ਕਰਾਂਗੇ, ਤੇ ਵਿੱਚੇ ਮਤਲਬ ਜਿੱਥੇ ਅਸੀਂ ਗਏ ਸੀ ਇੱਕ ਬਾਈ Gkhan ਨੂੰ ਮਿਲ ਕੇ ਆਏ, ਉਹਦੀਆਂ ਹੀ ਪਾਵਾਂਗੇ। ਤੇ ਬਾਕੀ ਆਪਦਾ ਜਿਹੜਾ ਸ਼ਹਿਰ ਹੁੰਦਾ ਆਪਦਾ ਹੀ ਹੁੰਦਾ, ਬਠਿੰਡੇ ਆ ਕੇ ਲੱਗਦਾ ਵੀ ਆ ਕਿਆ ਨਜ਼ਾਰਾ। ਤੇ ਅੱਜ ਤੁਹਾਨੂੰ ਦਿਖਾਉਣੇ ਆ ਬਠਿੰਡੇ ਦਾ ਰੌਣਕ ਮੇਲਾ। ਇੱਕ ਦੋ ਕੰਮ ਹੈ, ਗਿੱਦੜਬਾਹੇ ਵੀ ਜਾਣਾ, ਉੱਥੇ ਵੀ ਇਲੈਕਸ਼ਨ ਚੱਲ ਰਹੇ ਆ, ਤਾਂ ਕਰਕੇ ਜੁੜੇ ਰਹੋ ਸਾਡੇ ਨਾਲ, ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਵਾਹ ਵੀ ਵਾਹ, ਵਧੀਆ ਖੜਾਉਣਾ ਜਾਣਾ।
ਬੋਲੂ ਯਾਰ ਕਿਵੇਂ ਝਾਕਦਾ।
ਹਾਂ, ਉਹ ਬਈ ਇਹ ਨਾ ਹੋਇਆ ਸੀ ਇੱਕ ਬੰਦੇ ਨਾਲ, ਉਹ ਵੀ ਐਂ ਕਰੀ ਜਾਂਦਾ ਸੀ, ਉਹ ਦੰਦੀ ਵੱਢ ਲਈ ਉਹਨੇ।
ਨਾ ਤਾਂ ਕਿੱਥੇ ਦੰਦ ਵੀ ਨਹੀਂ ਹੋਣਗੇ ਇਹਦੇ ਤਾਂ।
ਕੱਲ video ਵੇਖੀ ਨੇ ਮੈਂ।
ਆਹ ਤਾਂ ਬਾਹਲਾ ਛੋਟਾ ਹੁੰਦਾ।
ਇਹ ਬਹੁਤ ਛੋਟਾ ਹੈ, ਮਹੀਨੇ ਦਾ ਵੀ ਨਹੀਂ।
ਥੋੜਾ ਜਿਹਾ ਵੱਡਾ ਹੋਊਗਾ ਯਾਰ, ਭੱਜ ਗਿਆ।
ਹੋਊਗਾ ਬਈ।
ਬਸ ਮੈਂ ਤਾਂ ਉੱਧਰ ਹੀ ਰਹਿ, ਮੇਰੇ ਨਾਲ ਬਾਹਲਾ ਪਿਆਰ ਲੱਗਦਾ।
ਲੰਘ ਗਿਆ ਬਾਰਡਰ।
ਤੁਸੀਂ ਜਦੋਂ ਆਏ ਸੀ ਉਹ ਤਾਂ ਹੈ ਨਹੀਂ ਸੀ। ਆ ਬਈ ਥੱਲੋਂ ਆਇਆ ਸੀ ਉਹਨਾਂ ਦਾ ਹੈਗੇ। ਅੱਛਾ।
ਤੇ ਉਸ ਦਿਨ ਜਿਹੜੇ ਵੀ ਜੇਬ ਚੋਂ ਲੱਗੇ ਤੇ
ਨਾਲ ਰੱਖੀ ਜਾਂਦਾ ਬਈ।
ਫੜ ਲਓ, ਫੜ ਲਓ, ਫੜ ਲਓ। ਚਲੋ ਦੇ ਦਿਓ ਚਾਬੀ ਇੱਧਰ ਨੂੰ।
ਠੀਕ ਹੈ। ਹਾਂ ਗੁੱਡ ਜੀ।
ਬਾਲ ਸੈੱਟ ਕਰਾਉਣ ਵਾਲੇ ਇੱਧਰ ਜਿਹੜਾ। ਮੈਂ ਇਸ ਵਕਤ ਹੈਗਾ ਜੀ ਪੱਟੀ ਰੋਡ ਤੇ bathinda। ਹੁਣ ਮੈਂ ਤੇ ਬਾਈ ਗੁਰਜੋਤ ਆਪਣਾ ਗਿੱਲ ਸਾਹਿਬ ਉਹਨਾਂ ਨਾਲ ਜਾ ਰਹੇ ਹਾਂ ਜੀ ਪਿੰਡ, ਤੇ ਉਹ ਆਏ ਵੇ ਸੀ ਬਠਿੰਡੇ ਕੰਮਕਾਰ। ਤੇ ਹੁਣ ਸਮਾਂ ਦੇਖ ਲਓ ਵੀ 4:30 ਹੋਏ ਆ ਤੇ ਕਿੰਨੀ ਜ਼ਿਆਦਾ ਮਤਲਬ ਆਹ ਧੁੰਦ ਜਿਹੀ ਹੋਈ ਪਈ ਹੈ। ਆਹ ਦੇਖੋ, ਮੈਂ ਤਾਂ ਗਿੱਲ ਸਾਹਿਬ ਨੂੰ ਕਿਹਾ ਮੈਂ ਚੱਲ ਗਿਆ ਤਾਂ ਉਹਦਾ ਟਾਈਮ ਮਾੜੇ ਆ। ਹੁਣ ਜਾਂਦੇ ਹਾਂ ਘਰੇ, ਜਾ ਕੇ ਫਰੈਸ਼ ਫਰੁਸ਼ ਹੁੰਦੇ ਹਾਂ ਤੇ ਪ੍ਰਸ਼ਾਦੇ ਛਕ ਕੇ ਸੌਂ ਜਾਂਗੇ ਫਿਰ। ਐਂਬੂਲੈਂਸ। ਬਾਕੀ bathinda bathinda ਹੀ ਹੈ ਬਾਈ। ਜਦੋਂ ਪਹੁੰਚ ਜਾਂਦੇ ਨਾ ਸ਼ਹਿਰ 'ਚ, ਲੱਗਦਾ ਕਿਆ ਨਜ਼ਾਰਾ, ਲੇਕਾਂ ਦਾ ਸ਼ਹਿਰ, ਥਰਮਲ ਬਣੇ ਹੋਏ ਐ। ਹੁਣ ਤਾਂ ਬਠਿੰਡੇ 'ਚ ਬਹੁਤ ਕੁਛ ਆ ਗਿਆ, ਭਾਵੇਂ ਉਹ ਏਮਜ਼ ਹੋਵੇ, ਭਾਵੇਂ ਉਹ ਫੈਸ਼ਨ ਵਾਲਿਆਂ ਦਾ ਹੋਵੇ ਉਹ ਕਲੱਬ, ਤੇ ਜਿਹੜਾ ਨਵਾਂ ਆਊਟਲੈਟ ਬਣਿਆ ਜਿਹੜਾ ਤੁਹਾਨੂੰ ਉਦੋਂ ਦਿਖਾਇਆ ਸੀ, ਸਿਰਾ ਸੀ ਸਿਰਾ। ਤੇ ਬਾਕੀ ਉਹ ਵੀ bathinda ਸੋਹਣਾ ਯਾਰ। ਪਤਾ ਨਹੀਂ ਮੈਂ ਇੱਕ ਦਿਨ ਅਖਬਾਰ 'ਚ ਪੜ੍ਹਿਆ ਸੀ bathinda ਸਫਾਈ ਪੱਖੋਂ ਪਤਾ ਨਹੀਂ ਪਹਿਲੇ ਨੰਬਰ 'ਤੇ ਸੀ ਮੁਹਾਲੀ ਨਾਲੋਂ, ਮੁਹਾਲੀ ਦੂਜੇ 'ਤੇ ਸੀਗਾ। ਖੁਸ਼ੀ ਹੁੰਦੀ ਹੈ ਜਦੋਂ bathinda ਪਹਿਲਾਂ ਕਿਸੇ ਟਾਈਮ ਆਉਂਦਾ ਸੀ ਬੈਕਵਰਡ ਹੈ ਜੀ, ਤੇ ਅੱਜ ਵੇਖ ਲਓ bathinda ਸ਼ਹਿਰ ਕਿੰਨਾ ਜ਼ਿਆਦਾ ਮਸ਼ਹੂਰ ਹੈ ਤੇ ਕੋਈ ਕਮੀ ਨਹੀਂ ਸਫਾਈ ਪੱਖੋਂ ਵੀ, ਵੈਸੇ ਵੀ ਸੋਹਣਾ ਸ਼ਹਿਰ ਹੈ। ਬਹੁਤ ਸੋਹਣੀਆਂ ਮਾਰਕੀਟ ਬਣੀਆਂ, ਨਵੀਆਂ ਮਾਰਕੀਟ ਜਿਹੜੀ ਹੈਗੀਆਂ ਸਾਰੀਆਂ ਲੱਗਦਾ ਮੁਹਾਲੀ ਚੰਡੀਗੜ੍ਹ ਦੀਆਂ ਮਾਰਕੀਟ ਹੁੰਦੀ ਹੈ, ਬੜੀਆਂ ਵਧੀਆ ਜਿੰਨੀਆਂ ਵੀ ਕਹਿ ਦਈਏ। ਖੂਬਸੂਰਤ ਸ਼ਹਿਰ ਹੈ bathinda। ਬਾਕੀ ਆਪਦੇ ਸ਼ਹਿਰ ਤਾਂ ਆਪਦੇ ਹੁੰਦਾ, bathinda ਹੋਵੇ ਭਾਵੇਂ ਕੋਈ ਵੀ ਹੋਵੇ। ਇਹ 'ਚ ਕੋਈ ਸ਼ੱਕ ਨਹੀਂ ਬਠਿੰਡੇ ਨੂੰ ਸੋਹਣਾ ਬਣਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੇ, ਬੀਬੀ ਹਰਸਿਮਰਤ ਕੌਰ ਬਾਦਲ ਨੇ ਬਹੁਤ ਯੋਗਦਾਨ ਪਾਇਆ, ਜਿੰਨਾ ਵੀ ਕਹਿ ਦਈਏ। ਤੇ ਤੁਸੀਂ ਐਂ ਲਾ ਲਓ ਹਿਸਾਬ ਵੀ ਉਦੋਂ ਪਹਿਲਾਂ ਬਠਿੰਡੇ ਦੇ ਕੀ ਹਾਲਾਤ ਸੀ, ਅੱਜ ਬਠਿੰਡੇ ਦੇ ਕੀ ਹਾਲਾਤ ਹੈ। ਤੇ ਬਠਿੰਡੇ ਵਾਲਿਆਂ ਦਾ ਵੀ ਇਸ ਗੱਲੋਂ ਸ਼ਾਬਾਸ਼ ਹੈ ਜਿਨ੍ਹਾਂ ਨੇ ਮਤਲਬ ਬੀਬੀ ਨੂੰ ਕਦੇ ਹਾਰਨ ਨਹੀਂ ਦਿੱਤਾ, ਇਹ ਬਹੁਤ ਵੱਡੀ ਗੱਲ ਹੈ। ਬਾਕੀ ਦੋਸਤੋ ਜਿਹੜੀ ਆਪਾਂ ਕੱਲ੍ਹ video ਪਾਈ ਸੀ ਚੰਡੀਗੜ੍ਹ ਵਾਲੀ, ਉਹ ਕਿਸੇ ਕਾਰਨ ਕਰਕੇ ਇੱਕ ਵਾਰੀ ਪ੍ਰਾਈਵੇਟ ਕਰਨੀ ਪੈ ਗਈ ਹੈ ਤੇ ਉਹਨੂੰ ਜਲਦੀ ਪਬਲਿਕ ਕਰਾਂਗੇ। ਫਿਲਹਾਲ ਫੇਸਬੁੱਕ 'ਤੇ ਤੇ YouTube 'ਤੇ ਉਹਨੂੰ ਪ੍ਰਾਈਵੇਟ ਕਰਿਆ ਆਪਾਂ, ਕੋਈ ਕਾਰਨ ਹੈ ਤੇ ਤੁਹਾਨੂੰ ਕਾਰਨ ਹੀ ਬਾਅਦ 'ਚ ਦੱਸਾਂਗੇ ਕਿਸੇ ਦਿਨ। ਤੇ ਅੱਜ ਤੁਸੀਂ ਇਸ vlog ਦਾ ਆਨੰਦ ਮਾਣੋ। ਬਾਕੀ ਹੁਣ ਜਾਂਦੇ ਹਾਂ ਘਰੇ, ਆ ਰਹੇ ਗਿੱਲ ਸਾਹਿਬ ਤੇ ਨਾਲੇ ਤੁਹਾਨੂੰ ਗਿੱਲ ਸਾਹਿਬ ਜ਼ਰੂਰ ਕਰਾਉਣੇ ਆ। ਮੈਂ ਤੇ ਗਿੱਲ ਸਾਹਿਬ ਨੇ ਕਰਤੀ ਵਾਪਸੀ ਪਿੰਡਾਂ ਨੂੰ ਤੇ ਹਾਲਾਤ ਤੁਸੀਂ ਵੇਖ ਸਕਦੇ ਹੋ ਕਿੰਨੀ ਜ਼ਿਆਦਾ ਧੁੰਦ ਹੈ।
ਅਸੀਂ ਪਹੁੰਚ ਚੁੱਕੇ ਹਾਂ ਜੀ ਲੇਕਾਂ ਤੇ। ਸਾਹਮਣੇ ਆਉਣਗੇ ਆਪਣੇ ਥਰਮਲ, ਬਠਿੰਡੇ ਦੀ ਆਨ ਬਾਨ ਸ਼ਾਨ। ਦੇਖਦੇ ਹਾਂ ਵੀ ਦੀਂਦੇ ਕਿ ਨਹੀਂ ਦੀਂਦੇ। ਬਾਕੀ ਰਸ਼ ਬਹੁਤ ਬਹੁਤ ਜਾਮ ਲੱਗਿਆ ਪਿਆ, ਪਰ ਜਿਹੜਾ ਰਸ਼ ਹੁੰਦਾ ਮੋਹਾਲੀ ਚੰਡੀਗੜ੍ਹ ਐਤਕੀ ਸੀਗਾ, ਓਏ ਹੋਏ ਹੋਏ, ਰਹੇ ਰੱਬ ਦਾ ਨਾਂ। ਇੰਨਾ ਜ਼ਿਆਦਾ ਜਾਮ ਲੱਗਿਆ ਬਾਈ, ਪੁੱਛੋ ਹੀ ਨਾ। ਤੁਸੀਂ video 'ਚ ਵੇਖਿਆ ਹੀ ਹੋਣਾ, ਪਰ ਉਹਦੇ ਪਿੱਛੇ ਕਾਰਨ ਵੀ ਤੁਹਾਨੂੰ ਪਤਾ ਕੀ ਹੈ। ਪਰ ਵੈਸੇ ਵੀ ਟ੍ਰੈਫਿਕ ਉੱਥੇ ਬਹੁਤ ਵੱਧ ਗਿਆ ਹੁਣ। ਤੇ ਬਾਕੀ ਆ ਥਰਮਲ ਤਾਂ ਮੈਨੂੰ ਲੱਗਦਾ ਦੀਂਦੇ ਨਹੀਂ। ਸਹੀ ਗੱਲ ਹੈ। ਕਿੰਨੀ ਜ਼ਿਆਦਾ ਧੁੰਦ ਕਹਿ ਲਓ, ਧੂੰਆਂ ਕਹਿ ਲਓ। ਆ ਗਏ ਥਰਮਲ। ਵਾਹ ਵੀ ਵਾਹ, ਦਿਖਦੇ ਮਾੜੇ ਮਾੜੇ। ਫਿਲਹਾਲ ਹੁਣ ਜਾਂਦੇ ਹਾਂ ਜੀ ਘਰੇ। ਗਿੱਲ ਸਾਹਿਬ ਮੈਨੂੰ ਪਿੰਡ ਛੱਡ ਕੇ ਫਿਰ ਜਾਣਗੇ ਮਾਣੀ ਖੇੜੇ ਤੇ ਫਿਰ ਕੱਲ ਨੂੰ ਵਾਪਸੀ ਫਿਰ ਬਠਿੰਡੇ। ਕੰਮ ਆ ਇੱਕ ਦੋ ਕਰਾਂਗੇ। ਟ੍ਰੈਫਿਕ ਵਾਕਈ ਬਹੁਤ ਜ਼ਿਆਦਾ, ਤੁਸੀਂ ਵੇਖੋ ਦੂਰ ਦੂਰ ਤਾਈਂ ਰੋਡ ਦਿੰਦੀ ਹੈ। ਉਸ ਤਾਂ ਨਾ ਕਿੱਧਰ ਵੀ ਇਲੈਕਸ਼ਨ ਚੱਲੀ ਜਾਂਦਾ ਹੈ। ਅਸੀਂ ਪਹੁੰਚ ਚੁੱਕੇ ਹਾਂ ਇਸ ਟਾਈਮ ਪਿੰਡ ਬਾਦਲ। ਦਿਖਾਉਣੇ ਹੁਣ ਰੌਣਕ ਮੇਲਾ ਜੇ ਬਾਹਰ ਚ ਲੱਗਿਆ ਹੋਇਆ ਤਾਂ। ਹੁਣ ਐ ਨਹੀਂ ਪਤਾ ਬਾਦਲ ਸਾਹਿਬ ਇੱਥੇ ਹੈ ਕਿ ਚੰਡੀਗੜ੍ਹ ਹੈ। ਜੇ ਇੱਥੇ ਹੋਏ ਤਾਂ ਬਾਹਰ ਚ ਗੱਡੀਆਂ ਬਹੁਤ ਖੜੀਆਂ ਹੋਣਗੀਆਂ, ਨਾ ਹੋਏ ਤਾਂ ਅੱਡ ਗੱਲ ਹੈ। ਬਾਕੀ ਜਿਹੜਾ ਪਹਿਲਾ ਦਫ਼ਤਰ ਹੁੰਦਾ ਸੀ, ਆਹ ਹੁੰਦਾ ਸੀਗਾ ਇੱਥੇ ਪੰਪ ਦੇ ਨਾਲ। ਆ ਪੰਪ ਆ ਗਿਆ ਤੇ ਇਧਰ ਆ ਗਿਆ ਜੀ ਘੋੜੀਆਂ ਦਾ ਸਟੱਡ ਫਾਰਮ। ਬੜਾ ਤਕੜੀਆਂ ਘੋੜੀਆਂ ਇੱਥੇ, ਘੋੜੇ। ਆ ਗਿਆ ਜੀ ਆਪਣਾ ਸੀਐਮ ਹਾਊਸ। ਇੱਥੇ ਮਤਲਬ ਹੈ ਨਹੀਂ, ਨਹੀਂ ਗੱਡੀਆਂ ਬਹੁਤ ਖੜੀਆਂ ਹੁੰਦੀਆਂ। ਚੰਡੀਗੜ੍ਹ ਹੋਣਗੇ ਜਾਂ ਦਿੱਲੀ। ਅਸੀਂ ਪਿੰਡ ਬਾਦਲ।